ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹਾਂਜੀ, ਅੱਜ ਆਪਾਂ ਇਹ ਤੁਹਾਨੂੰ ਡਿਜ਼ਾਈਨ ਬਣਾਉਣਾ ਦੱਸਾਂਗੇ। ਇਹ ਆਪਾਂ ਕੋਟੀ ਬਣਾਉਣ ਲੱਗੇ ਆ। ਇਹ ਆਪਾਂ ਜਾਕਟ 'ਚ ਵੀ ਪਾ ਸਕਦੇ ਹਾਂ, ਕੋਟੀ ਵੀ ਬਣਾ ਸਕਦੇ ਹਾਂ ਤੇ ਡਿਜ਼ਾਈਨ ਇਹ ਬਹੁਤ ਵਧੀਆ ਲੱਗਦਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਇਹ ਆਪਣਾ ਗਿਆਰਾਂ ਗਿਆਰਾਂ ਕੁੰਡੇ ਦੇ ਹਿਸਾਬ ਨਾਲ ਆਪਾਂ ਕੁੰਡੇ ਪਾਏ ਆ। ਗਿਆਰਾਂ ਗਿਆਰਾਂ ਕੁੰਡੇ 'ਚ ਬਣੂਗਾ ਤੇ ਦੋ ਕੁੰਡੇ ਆਪਾਂ ਵੱਧ ਪਾਏ ਆ। ਹੁਣ ਆਪਾਂ ਤੁਹਾਨੂੰ ਇਹ ਡਿਜ਼ਾਈਨ ਬਣਾਉਣਾ ਦੱਸਾਂਗੇ ਆਪਾਂ ਕਿਵੇਂ ਬਣਾਇਆ। ਇਹ ਆਪਾਂ ਗਿਆਰਾਂ ਕੁੰਡੇ ਬਾਈ ਕੁੰਡੇ ਪਾ ਲਏ ਆ। ਹੁਣ ਆਪਾਂ ਤੁਹਾਨੂੰ ਇੱਥੇ ਡਿਜ਼ਾਈਨ ਬਣਾਉਣਾ ਦੱਸਾਂਗੇ। ਇਹ ਆਪਾਂ ਇੱਕ ਸਿਲਾਈ ਸਿੱਧੀ ਪਾ ਲਈ, ਇੱਕ ਸਿਲਾਈ ਆਪਾਂ ਉਲਟੀ ਪਾ ਲਈ। ਹੁਣ ਆਪਾਂ ਜਿਹੜੇ ਪਹਿਲੇ ਦੋ ਕੁੰਡੇ ਆ ਇਹ ਆਪਾਂ ਸਿੱਧੇ ਪਾਉਣੇ ਆ, ਉਲਟੇ ਪਾਉਣੇ ਆ। ਇਹ ਦੋ ਕੁੰਡੇ ਆਪਾਂ ਉਲਟੇ ਪਾ ਲਏ, ਧਾਗਾ ਪਿੱਛੇ ਕੀਤਾ। ਇੱਕ ਕੁੰਡੇ ਤੋਂ ਆਪਾਂ ਹੁਣ ਇਹ ਪੰਜ ਕੁੰਡੇ ਬਣਾਉਣੇ ਆ। ਇੱਕ ਵਾਰੀ ਆਪਾਂ ਇਸ ਤਰ੍ਹਾਂ ਬਣਾ ਲਿਆ, ਧਾਗਾ ਅੱਗੇ ਕੀਤਾ, ਫਿਰ ਆਪਾਂ ਸਿਲਾਈ ਇਸ ਤਰ੍ਹਾਂ ਪਾਉਣੀ ਆ। ਇਹ ਆਪਣੇ ਤਿੰਨ ਕੁੰਡੇ ਹੋ ਗਏ, ਧਾਗਾ ਅੱਗੇ ਕੀਤਾ, ਇਹ ਆਪਣੇ ਹੁਣ ਪੰਜ ਕੁੰਡੇ ਹੋ ਗਏ। ਇਹ ਆਪਣੇ ਪੰਜ ਕੁੰਡੇ ਹੋ ਗਏ। ਇੱਕ ਕੁੰਡਾ ਹੁਣ ਆਪਾਂ ਇਹ ਸਿਲਾਈ ਇਸ ਤਰ੍ਹਾਂ ਪਾਉਣੀ ਆ। ਇਹ ਆਪਣੇ ਛੇ ਕੁੰਡੇ ਹੋ ਗਏ। ਧਾਗਾ ਲਾਤਾ, ਧਾਗਾ ਅੱਗੇ ਕੀਤਾ, ਇਹ ਦੋ ਕੁੰਡੇ ਆਪਾਂ ਉਲਟੇ ਬਣਾਉਣੇ ਆ। ਇਹ ਆਪਾਂ ਉਲਟੇ ਬਣਾ ਲਏ ਦੋ ਕੁੰਡੇ, ਧਾਗਾ ਪਿੱਛੇ ਕੀਤਾ, ਪਹਿਲਾ ਕੁੰਡਾ ਲਾ ਕੇ ਸਿਲਾਈ 'ਚ ਆਪਾਂ ਸਿੱਧਾ ਕਰ ਲੈਣਾ। ਇਹ ਆਪਾਂ ਦੋਵਾਂ ਦਾ ਇੱਕ ਕਰ ਦੇਣਾ। ਇਹ ਕੁੰਡਾ ਆਪਾਂ ਸਿੱਧਾ ਬਣਾ ਲਿਆ, ਇਹ ਵੀ ਸਿੱਧਾ ਬਣਾ ਲਿਆ। ਹੁਣ ਆਪਾਂ ਇਸ ਤਰ੍ਹਾਂ ਸਿਲਾਈ ਪਾ ਕੇ ਇਹ ਦੋਵਾਂ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰ ਦੇਣਾ। ਇਹ ਆਪਣੇ ਚਾਰ ਕੁੰਡੇ ਹੁਣ ਸਿੱਧੇ ਹੋ ਗਏ। ਛੇ ਕੁੰਡੇ ਸੀ, ਇੱਕ ਘਟ ਗਿਆ ਤੇ ਆਪਣੇ ਚਾਰ ਰਹਿ ਗਏ। ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਾਂ ਉਲਟੇ ਬਣਾ ਲਏ, ਧਾਗਾ ਪਿੱਛੇ ਕੀਤਾ, ਇੱਕ ਕੁੰਡੇ ਤੋਂ ਆਪਾਂ ਛੇ ਕੁੰਡੇ ਬਣਾਉਣੇ ਆ। ਇੱਕ ਧਾਗਾ ਅੱਗੇ ਕੀਤਾ, ਆ ਵਲ ਪੈ ਗਿਆ, ਦੋ ਹੋ ਗਏ ਤੇ ਆ ਬੁਣ ਲਿਆ ਆਪਾਂ ਤਿੰਨ ਹੋ ਗਏ। ਧਾਗਾ ਅੱਗੇ ਕੀਤਾ, ਵਲ ਪੈ ਗਿਆ ਤੇ ਆਪਾਂ ਬੁਣ ਲਿਆ। ਇਹ ਆਪਣੇ ਪੰਜ ਕੁੰਡੇ ਹੋ ਗਏ। ਹੁਣ ਆਪਾਂ ਸਿਲਾਈ ਇਸ ਤਰ੍ਹਾਂ ਪਾਉਣੀ ਆ। ਇੱਕ ਕੁੰਡਾ ਆਪਾਂ ਇਹ ਬਣਾ ਲੈਣਾ, ਇਹ ਆਪਣੇ ਛੇ ਕੁੰਡੇ ਹੋ ਗਏ ਇੱਕ ਤੋਂ। ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਾਂ ਉਲਟੇ ਬਣਾ ਲਏ, ਧਾਗਾ ਪਿੱਛੇ ਕੀਤਾ। ਇਹ ਹੁਣ ਆਪਾਂ ਕੁੰਡੇ ਲਾ ਕੇ ਦੋਵਾਂ ਦਾ ਇੱਕ ਕਰਾਂਗੇ।
ਇਹ ਆਪਾਂ ਦੋਵਾਂ ਦਾ ਇੱਕ ਬਣਾ ਲਿਆ ਸੀ, ਹੁਣ ਆਪਾਂ ਦੋ ਸਿੱਧੇ ਪਾਵਾਂਗੇ। ਹੁਣ ਆਪਾਂ ਇਸ ਤਰ੍ਹਾਂ ਸਿਲਾਈ ਪਾਵਾਂਗੇ। ਇਹ ਵੀ ਦੋ ਆਪਾਂ ਇੱਕ ਕਰਾਂਗੇ, ਦੋਵਾਂ ਤੋਂ ਸਿੱਧਾ ਬਣਾਵਾਂਗੇ। ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਾਂ ਉਲਟੇ ਬਣਾ ਲਏ। ਹੁਣ ਆਪਾਂ ਉਲਟੀ ਸਿਲਾਈ ਤੇ ਆ ਗਏ। ਜਿਹੜੇ ਉਲਟੇ ਪਾਸਿਓਂ ਆਪਾਂ ਉਲਟੇ ਬਣਾਏ ਸੀ, ਹੁਣ ਆਪਾਂ ਇਹ ਸਿੱਧੇ ਬਣਾਵਾਂਗੇ ਉਲਟੇ ਪਾਸਿਓਂ। ਇਹ ਦੋ ਆਪਾਂ ਸਿੱਧੇ ਬਣਾ ਲਏ ਪਹਿਲੇ। ਇਹ ਹੁਣ ਆਪਣੇ ਚਾਰ ਕੁੰਡੇ ਜਿਹੜੇ ਇਹ ਉਲਟੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਚਾਰ ਕੁੰਡੇ ਆਪਾਂ ਉਲਟੇ ਬਣਾ ਲਏ, ਧਾਗਾ ਪਿੱਛੇ ਕੀਤਾ। ਇਹ ਦੋ ਕੁੰਡੇ ਜਿਹੜੇ ਆਪਾਂ ਸਿੱਧੇ ਬਣਾਵਾਂਗੇ, ਧਾਗਾ ਅੱਗੇ ਕੀਤਾ। ਇਹ ਜਿਹੜੇ ਆਪਾਂ ਛੇ ਬਣਾਏ ਸੀ ਇੱਕ ਕੁੰਡੇ ਤੋਂ, ਹੁਣ ਆਪਾਂ ਇਹ ਸਾਰੇ ਉਲਟੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਧਾਗਾ ਪਿੱਛੇ ਕਰਾਂਗੇ। ਇਹ ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਧਾਗਾ ਅੱਗੇ ਕੀਤਾ। ਇਹ ਜਿਹੜੇ ਆਪਾਂ ਛੇ ਕੁੰਡਿਆਂ ਤੋਂ ਚਾਰ ਕੀਤੇ ਸੀ, ਹੁਣ ਆਪਾਂ ਇਹ ਚਾਰ ਕੁੰਡੇ ਉਲਟੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਧਾਗਾ ਪਿੱਛੇ ਕੀਤਾ, ਦੋ ਕੁੰਡੇ ਆਪਾਂ ਸਿੱਧੇ ਬਣਾਏ, ਧਾਗਾ ਅੱਗੇ ਕੀਤਾ। ਜਿਹੜੇ ਆਪਾਂ ਇੱਕ ਕੁੰਡੇ ਤੋਂ ਛੇ ਕੁੰਡੇ ਬਣਾਏ ਸੀ, ਹੁਣ ਆਪਾਂ ਇਹ ਉਲਟੇ ਬਣਾਵਾਂਗੇ ਛੇ ਕੁੰਡੇ। ਇਹ ਛੇ ਕੁੰਡੇ ਆਪਾਂ ਉਲਟੇ ਬਣਾ ਲਏ, ਧਾਗਾ ਪਿੱਛੇ ਕੀਤਾ। ਇਹ ਦੋ ਕੁੰਡੇ ਆਪਣੇ ਰਹਿ ਗਏ, ਇਹ ਆਪਾਂ ਸਿੱਧੇ ਬਣਾਵਾਂਗੇ। ਹੁਣ ਆਪਣੀ ਸਿੱਧੀ ਸਿਲਾਈ ਆ ਗਈ ਡਿਜ਼ਾਈਨ ਵਾਲੀ। ਪਹਿਲੇ ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕੀਤਾ। ਇਹ ਜਿਹੜੇ ਆਪਾਂ ਇੱਕ ਕੁੰਡੇ ਤੋਂ ਛੇ ਬਣਾਏ ਸੀ, ਹੁਣ ਆਪਾਂ ਇਹ ਛੇ ਸਿੱਧੇ ਹੀ ਬੁਣਨੇ ਇੱਧਰੋਂ ਵੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਇਹ ਆਪਾਂ ਛੇ ਸਿੱਧੇ ਬੁਣ ਲਏ। ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਾਂ ਉਲਟੇ ਬਣਾਏ, ਧਾਗਾ ਪਿੱਛੇ ਕੀਤਾ, ਆਪਾਂ ਲਾਹ ਕੇ ਕੁੰਡਾ ਸਿੱਧਾ ਕਰ ਲਿਆ। ਹੁਣ ਆਪਾਂ ਦੋਵਾਂ ਦਾ ਇੱਕ ਕਰਾਂਗੇ। ਹੁਣ ਆਪਾਂ ਇਸ ਤਰ੍ਹਾਂ ਸਿਲਾਈ ਪਾਵਾਂਗੇ, ਦੋਵਾਂ ਦਾ ਇੱਕ ਕਰਤਾ। ਇਹ ਹੁਣ ਪਹਿਲਾਂ ਆਪਣੇ ਛੇ ਸੀ, ਫਿਰ ਚਾਰ ਰਹਿ ਗਏ, ਹੁਣ ਦੋ ਰਹਿ ਗਏ। ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕੀਤਾ, ਛੇ ਕੁੰਡੇ ਆਪਾਂ ਸਿੱਧੇ ਬਣਾਵਾਂਗੇ।
ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਾਂ ਉਲਟੇ ਬਣਾ ਲਏ, ਧਾਗਾ ਪਿੱਛੇ ਕੀਤਾ, ਕੁੰਡਾ ਲਾਹ ਕੇ ਆਪਾਂ ਸਿੱਧਾ ਕਰ ਲਿਆ, ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕੀਤਾ। ਹੁਣ ਆਪਾਂ ਇੱਧਰੋਂ ਸਿਲਾਈ ਐਂ ਪਾਉਣੀ ਹੈ, ਇਹ ਦੋਵਾਂ ਦਾ ਵੀ ਆਪਾਂ ਇੱਕ ਕਰ ਦਿਆਂਗੇ। ਧਾਗਾ ਅੱਗੇ ਕੀਤਾ, ਇਹ ਦੋ ਕੁੰਡੇ ਜਿਹੜੇ ਆਪਣੇ ਉਲਟੇ ਬਣਾਵਾਂਗੇ। ਹੁਣ ਆਪਣੀ ਉਲਟੀ ਸਿਲਾਈ ਆ ਗਈ। ਉਲਟੀ ਸਿਲਾਈ ਤੋਂ ਜਿਹੜੇ ਆਪਣੇ ਉਲਟੇ ਕੁੰਡੇ ਉਲਟੇ ਪਾਉਣੇ, ਜਿਹੜੇ ਸਿੱਧੇ ਉਹ ਸਿੱਧੇ ਬਣਾਉਣੇ ਆ। ਇਹ ਸਾਰੀ ਸਾਰੀ ਹੁਣ ਆਪਣੀ ਸਿਲਾਈ ਸਿੱਧੀ ਆ ਗਈ। ਪਹਿਲੇ ਦੋ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਇਹ ਦੋ ਕੁੰਡੇ ਆਪਾਂ ਉਲਟੇ ਬਣਾ ਲਏ, ਧਾਗਾ ਪਿੱਛੇ ਕੀਤਾ। ਇਹ ਛੇ ਕੁੰਡੇ ਆਪਾਂ ਸਿੱਧੇ ਬਣਾਉਣੇ ਆ ਹਜੇ। ਇੱਕ, ਦੋ, ਤਿੰਨ, ਚਾਰ, ਪੰਜ, ਇਹ ਛੇ ਕੁੰਡੇ ਆਪਾਂ ਸਿੱਧੇ ਬਣਾ ਲਏ, ਧਾਗਾ ਅੱਗੇ ਕੀਤਾ। ਇਹ ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕੀਤਾ। ਹੁਣ ਆਪਣੇ ਦੋ ਕੁੰਡੇ ਰਹਿ ਗਏ। ਇਹ ਹੁਣ ਆਪਾਂ ਦੋ ਸਿੱਧੇ ਜਿਹੜੇ ਇਸ ਤਰ੍ਹਾਂ ਸਿਲਾਈ ਪਾਉਣੀ, ਦੋਵਾਂ ਦਾ ਇੱਕ ਕਰ ਦਿਆਂਗੇ। ਧਾਗਾ ਅੱਗੇ ਕੀਤਾ, ਦੋ ਕੁੰਡੇ ਉਲਟੇ ਬਣਾ ਲਏ, ਧਾਗਾ ਪਿੱਛੇ ਕੀਤਾ, ਛੇ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਧਾਗਾ ਅੱਗੇ ਕਰ ਲਿਆ, ਦੋ ਕੁੰਡੇ ਆਪਾਂ ਇਹ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕੀਤਾ, ਦੋ ਕੁੰਡੇ ਆਪਾਂ ਤੋਂ ਆਪਾਂ ਇੱਕ ਕੁੰਡਾ ਕਰਾਂਗੇ, ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ। ਉਲਟੇ ਪਾਸੋਂ ਸਿਲਾਈ ਸਾਲੀ ਆਈ ਆਪਾਂ ਉਲਟੀ ਬਣਾਵਾਂ, ਉਲਟੇ ਤੇ ਉਲਟੇ, ਸਿੱਧਿਆਂ ਤੇ ਸਿੱਧੇ। ਹੁਣ ਆਪਣੀ ਸਿੱਧੀ ਸਿਲਾਈ ਆ ਗਈ ਡਿਜ਼ਾਈਨ ਵਾਲੀ। ਪਹਿਲੇ ਦੋ ਕੁੰਡੇ ਆਪਾਂ ਜਿਹੜੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਹੁਣ ਆਪਣੇ ਜਿਹੜੇ ਛੇ ਕੁੰਡੇ, ਹੁਣ ਆਪਾਂ ਇਹਨਾਂ ਨੂੰ ਇੱਕ ਇੱਕ ਕੁੰਡਾ ਘਟਾਵਾਂਗੇ। ਪਹਿਲਾ ਕੁੰਡਾ ਲਾਹ ਕੇ ਸਿੱਧਾ ਕਰਾਂਗੇ, ਇਹ ਆਪਾਂ ਦੋਵਾਂ ਦਾ ਇੱਕ ਕਰ ਦਿਆਂਗੇ। ਇਹ ਹੁਣ ਆਪਣੇ ਦੋ ਕੁੰਡੇ ਜਿਹੜੇ ਵਿਚਾਲੇ ਆ, ਇਹ ਆਪਾਂ ਸਿੱਧੇ ਬਣਾਂਗੇ। ਹੁਣ ਆਪਾਂ ਇਹਨਾਂ ਦੋਵਾਂ ਦਾ ਵੀ ਇੱਕ ਕਰ ਦਿਆਂਗੇ। ਇਹ ਆਪਣੇ ਹੁਣ ਛੇਆਂ ਤੋਂ ਚਾਰ ਕੁੰਡੇ ਰਹਿ ਗਏ। ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਾਂ ਉਲਟੇ ਬਣਾ ਲਏ, ਧਾਗਾ ਪਿੱਛੇ ਕਰਾਂਗੇ। ਹੁਣ ਆਪਣਾ ਇੱਕ ਕੁੰਡਾ ਇਹ ਜਿਹੜਾ ਸਿੱਧਾ ਸੀਗਾ, ਅੱਧੀ ਡੱਬੀ ਬਣ ਗਈ ਆਪਣੀ। ਇਹ ਡੱਬੀ ਪੂਰੀ ਧਰੀ ਗਈ, ਅੱਧੀ ਧਰੀ ਗਈ। ਹੁਣ ਆਪਾਂ ਇਹ ਤੋਂ ਪੂਰੀ ਡੱਬੀ ਧਰਾਂਗੇ। ਪਹਿਲਾ ਕੁੰਡਾ ਆਪਾਂ ਇਸ ਤਰ੍ਹਾਂ ਬਣਾਵਾਂਗੇ ਇੱਕ, ਫਿਰ ਵਲ ਪਾ ਲਏ, ਇਹ ਆਪਣੇ ਤਿੰਨ ਕੁੰਡੇ ਹੋ ਗਏ। ਇਹ ਆਪਾਂ ਵਲ ਪਾ ਲਏ, ਪੰਜ ਕੁੰਡੇ ਹੋ ਗਏ। ਹੁਣ ਆਪਾਂ ਇਹ ਕੁੰਡਾ ਇਸ ਤਰ੍ਹਾਂ ਪਿਛਲੇ ਪਾਸੇ ਦੀ ਸਿਲਾਈ ਪਾ ਕੇ ਕੁੰਡਾ ਬਣਾਉਣਾ। ਇਹ ਆਪਣੇ ਛੇ ਕੁੰਡੇ ਹੋ ਗਏ ਇੱਕ ਤੋਂ। ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਾਂ ਜਿਹੜੇ ਸੀ ਉਲਟੇ ਬਣਾ ਲਏ, ਧਾਗਾ ਪਿੱਛੇ ਕੀਤਾ, ਇਹ ਕੁੰਡੇ ਨੂੰ ਆਪਾਂ ਸਿੱਧਾ ਕਰਕੇ ਸਿਲਾਈ 'ਚ ਪਾ ਲਿਆ, ਦੋਵਾਂ ਦਾ ਆਪਾਂ ਇੱਕ ਕਰਤਾ।
ਇਹ ਦੋ ਕੁੰਡੇ ਆਪਾਂ ਸਿੱਧੇ ਬੁਣ ਲਏ। ਇਹ ਦੋ ਕੁੰਡਿਆਂ ਦਾ ਵੀ ਆਪਾਂ ਇੱਕ ਕੁੰਡਾ ਕਰਤਾ। ਇਹ ਆਪਣੇ ਹੁਣ ਚਾਰ ਰਹਿ ਗਏ ਤੇ ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਾਂ ਜਿਹੜੇ ਸੀ ਉਲਟੇ ਬਣਾਏ, ਧਾਗਾ ਪਿੱਛੇ ਕੀਤਾ। ਹੁਣ ਇੱਕ ਕੁੰਡੇ ਤੋਂ ਆਪਾਂ ਛੇ ਕੁੰਡੇ ਬਣਾਉਣੇ ਆ। ਇੱਕ, ਦੋ, ਤਿੰਨ, ਚਾਰ, ਪੰਜ। ਇਹ ਆਪਣਾ ਛੇਵਾਂ ਕੁੰਡਾ ਆਪਾਂ ਪਿੱਛੇ ਨੂੰ ਸਿਲਾਈ ਪਾਉਣ ਦੇਣੀ ਹੈ। ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਾਂ ਜਿਹੜੇ ਸੀ ਉਲਟੇ ਬਣਾਵਾਂਗੇ। ਜਦੋਂ ਆਪਾਂ ਡਿਜ਼ਾਈਨ ਧਰਨਾ ਉਦੋਂ ਆਪਾਂ ਇਹੀ ਦੇਖਣਾ ਵੀ ਇੱਧਰ ਦੋ ਕੁੰਡੇ ਆਪਾਂ ਉਲਟੇ ਬਣਾ ਕੇ ਇੱਕ ਡੱਬੀ ਪੂਰੀ ਧਰਨੀ, ਇੱਕ ਤੋਂ ਆਪਾਂ ਛੇ ਕਰਨੇ ਆ। ਮੁੜ ਕੇ ਆਪਾਂ ਇੱਥੇ ਛੇ ਕੁੰਡਿਆਂ ਤੋਂ ਹੌਲੀ ਹੌਲੀ ਘਟਾਉਂਦੇ ਘਟਾਉਂਦੇ ਇੱਕ ਕੁੰਡਾ ਰਹਿ ਗਿਆ ਤੇ ਆਪਣੀ ਅੱਧੀ ਡੱਬੀ ਬਣਦੀ ਹੈ। ਫਿਰ ਆਪਾਂ ਇੱਧਰ ਇੱਕ ਪੂਰੀ ਰੱਖ ਲਈ। ਜੇ ਇੱਧਰ ਆਪਾਂ ਸਿਰੇ ਤੇ ਪੂਰੀ ਡੱਬੀ ਰੱਖੀਏ ਤਾਂ ਇੱਧਰ ਸਿਰੇ ਤੇ ਆਪਣੀ ਅੱਧੀ ਡੱਬੀ ਆਉਣੀ ਚਾਹੀਦੀ ਹੈ ਇਹ। ਫਿਰ ਆਪਣਾ ਡਿਜ਼ਾਈਨ ਕੁੰਡੇ ਨਾ ਘਟਣਗੇ ਨਾ ਵਧਣਗੇ, ਬਰਾਬਰ ਕੁੰਡੇ ਰਹਿਣਗੇ। ਹੁਣ ਆਪਣੀ ਉਲਟੀ ਸਿਲਾਈ ਆ ਗਈ। ਇਹ ਉਲਟੇ ਪਾਸੇ ਉਲਟੇ ਕੁੰਡੇ, ਸਿੱਧੇ ਸਿੱਧੇ ਕੁੰਡੇ ਸਿੱਧੇ ਤੇ ਉਲਟੇ ਉਲਟੇ। ਇਹ ਹੁਣ ਆਪਣੀ ਡੱਬੀ ਪੂਰੀ ਹੋ ਗਈ ਆ। ਇਹ ਆਪਣੀ ਡੱਬੀ ਅੱਧੀ ਬਣ ਗਈ ਆ। ਇਸੇ ਤਰ੍ਹਾਂ ਹੀ ਆਪਾਂ ਇਹ ਡੱਬੀਆਂ ਬਣਾਈ ਜਾਣੀਆਂ। ਜਦੋਂ ਇਹ ਕੁੰਡੇ ਕੁੰਡੇ ਤੇ ਆ ਜਾਂਦੀ ਆ, ਇੱਧਰ ਛੇ ਹੋਣ, ਇੱਥੇ ਇੱਕ ਹੋਣਾ, ਫਿਰ ਆਪਣੇ ਕੁੰਡੇ ਬਰਾਬਰ ਹੋ ਜਾਂਦੇ, ਨਾ ਕੋਈ ਘਟਿਆ ਤੇ ਨਾ ਕੋਈ ਵਧਿਆ। ਜਦੋਂ ਇੱਥੋਂ ਇੱਕ ਤੋਂ ਛੇ ਬਣਾ ਲਈਏ ਫਿਰ ਆਪਣੇ ਇਹ ਕੁੰਡੇ ਘਟਣੇ ਸ਼ੁਰੂ ਹੋ ਜਾਂਦੇ। ਜਦੋਂ ਇੱਕ ਤੇ ਆ ਜਾਂਦੀ ਫਿਰ ਸਾਰੇ ਕੁੰਡੇ ਬਰਾਬਰ ਹੋ ਜਾਂਦੇ। ਦੇਖੋ ਇਹ ਡਿਜ਼ਾਈਨ ਕਿੰਨਾ ਸੋਹਣਾ ਲੱਗਦਾ, ਬਹੁਤ ਵਧੀਆ ਬਣਿਆ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। Okay, bye bye.